ਪ੍ਰਧਾਨ ਜੀ ਲਿਫਟ ਲਾ ਕੇ ਦਾਣਾ ਮੱਠ ਫਤੇਗੜ ਚੁੜੀਆਂ ਵਿੱਚ ਕੀ ਮਸਲਾ ਜੀ ਸਰ ਅੱਜ ਮਾਰਕ ਕਮੇਟੀ ਦਫਤਰ ਫਤੇਗੜ ਚੁੜੀਆਂ ਦੇ ਵਿੱਚ ਸਮੂਹ ਆਰਟੀ ਸਹਾਬਾਨ ਫਤੇਗੜ ਚੁੜੀਆਂ ਦੇ ਮੀਟਿੰਗ ਹੋਈ ਸਾਡੇ ਪ੍ਰਧਾਨ ਸਰਦਾਰ ਨਰਮਨ ਸਿੰਘ ਜੀ ਦੇ ਸੰਧੂ ਸਾਹਿਬ ਦੀ ਰਹਿਨਮਾਈ ਹੇਠ ਉਸ ਵਿੱਚ ਸਾਰਿਆਂ ਨੇ ਮਤਾ ਪਾਸ ਵੀ ਕੀਤਾ ਤੇ ਰੋਸ਼ ਯਾਰ ਵੀ ਕੀਤਾ ਭਈ 20 ਤਰੀਕ ਦੀ ਸਰਕਾਰੀ ਏਜੰਸੀਆਂ ਵੱਲੋਂ ਮੰਡੀ ਦਾਣਾ ਫਤੇਗੜ ਚੁੜੀਆਂ ਵਿੱਚ ਖਰੀਦ ਪਾਈ ਗਈ ਹੈ ਔਰ ਇੰਨਾ ਸਮਾਂ ਹੁੰਦੇ باوجود ਹੱਲੇ ਤੱਕ ਮੰਡੀ ਦੇ ਵਿੱਚ ਕੋਈ ਢੋਆ ਢਵਾਈ ਦਾ ਕੰਮ ਜੜਾ ਸ਼ੁਰੂ ਨਹੀਂ ਕੀਤਾ ਗਿਆ ਜਿਹਨੇ ਟੈਂਡਰ ਹੋਲਡਰਾਂ ਨੇ ਫਟੇ ਘਟੋ ਢੋਆ ਢਵਾਈ ਦਾ ਕੰਮ ਲਿਆ ਆ ਉਹਨਾਂ ਵੱਲੋਂ ਨਹੀਂ ਸ਼ੁਰੂ ਕੀਤਾ ਗਿਆ ਇਸ ਗੱਲ ਦਾ ਸਾਰੇ ਕਿਸਾਨ ਵੀਰਾਂ ਦਾ ਮਜ਼ਦੂਰ ਵੀਰਾਂ ਵਿੱਚ ਅਤੇ ਸਮੂਹ ਆਰਥਿਕ ਵਿੱਚ ਬਹੁਤ ਪਰੇਸ਼ਾਨੀ ਆ ਤੇ ਬਹੁਤ ਜੜਾ ਰੋਸ ਪਾਇਆ ਜਾਂਦਾ ਇਹ ਵੀ ਬਾਸ ਕੀਤਾ ਗਿਆ ਕਿ ਜੇਕਰ ਪਿਛਲੇ ਲੰਮਾ ਸਮਾਂ ਲਿਫਟਿੰਗ ਜੜੀਆ ਨਹੀਂ ਹੋ ਰਹੀ ਢੋਆ ਢਵਾਈ ਦਾ ਕੰਮ ਨਹੀਂ ਸ਼ੁਰੂ ਹੁੰਦਾ ਮੌਸਮ ਦੀ ਖਰਾਬੀ ਕਰਕੇ ਜੇ ਮੰਡੀ ਦੇ ਵਿੱਚ ਪਿਆ ਮਾਲ ਖਰੀਦਿਆ ਹੋਇਆ ਮਾਲ ਜੇ ਕਿਸੇ ਕਿਸਮ ਦਾ ਮਾਲ ਖਰਾਬ ਹੁੰਦਾ ਉਹ ਕਿਸੇ ਅਪਾਰਤੀ ਵੀਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋएगी ਉਹਦੀ ਜ਼ਿੰਮੇ ਸਿੱਧੇ ਸਾਦੀ ਜਿੰਨਾ ਟੈਂਡਰ ਹੋਲਡਰ ਨੇ ਜਿਨ੍ਹਾਂ ਨੇ ਢੋਆ ਢਵਾਈ ਦਾ ਕੰਮ ਲੁਣਾ ਜ਼ਿੰਮੇਵਾਰੀ ਹੋएगी ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਮਹਿਕਮੇ ਦੀ ਹੋਏਗੀ ਇਹਨੇ ਹੀ ਚਾੜਾ ਮਜ਼ਾ ਪਾਸ ਕੀਤਾ ਤੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ ਅਪੀਲ ਕੀਤੀ ਜਾਂਦੀ ਆ ਕਿ ਮੰਡੀ ਫਤੇਗਾ ਚੂਰੀਆਂ ਦੇ ਵਿੱਚ ਧੋਵਾ ਟੁਆਈ ਦਾ ਕੰਮ ਜਿਹੜਾ ਹੈ ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ ਤੇ ਤਾਂ ਕਿ ਜਿਹੜਾ ਸਾਰਿਆਂ ਨੂੰ ਇਸ ਜਿਹੜੀ ਆ ਰਾਹਤ ਉਹ ਜਿਹੜੀ ਆ ਨਜਾਤ ਪਹੁੰਚੀ ਟੈਂਡਰਰਾਂ ਨੂੰ ਅਪੀਲ ਆ ਕਿ ਫਤੇਗਾ ਚੂਰੀਆਂ ਦੇ ਵਿੱਚ ਜਿਹੜਾ ਕੰਮ ਚੱਲੇ ਖਰੀਦ ਪਵੇ ਜਿਹਦੇ ਕਰਕੇ ਕਿਸਾਨਾਂ ਦੇ ਵਿੱਚ ਬਹੁਤ ਬੇਚਾਨੀ ਆਰਤੀਆਂ ਦੇ ਮਜ਼ਦੂਰਾ ਵਿੱਚ ਜਿਹੜੀ ਆ ਬੜਾ ਰੋਸ ਪਾਇਆ ਜਾਂਦਾ ਇਹਨੂੰ ਜਲਦੀ ਅਪੀਲ ਕੀਤੀ ਅਸੀਂ ਬੋਲ ਚੁੱਕਾ ਜੀ ਟੈਂਡਰ ਹੋਲਡਰ ਨਹੀਂ ਆ ਰਹੇ ਨਾ ਕੋ ਗੱਡੀ ਦੇ ਰਹੇ ਨੇ ਵਜਾ ਵਜਾ ਟੈਂਡਰ ਹੋਲਡਰ ਦੱਸ ਸਕਦਾ ਗੱਡੀਆਂ ਨਹੀਂ ਆ ਗਈਆਂ ਉਹਨਾਂ ਕੋਲ ਗੱਡੀਆਂ ਨਹੀਂ ਆ ਗਈਆਂ ਟੈਂਡਰ ਪਾ ਦਿੱਤੇ ਨੇ ਗੱਡੀਆਂ ਨਹੀਂ ਆ ਗਈਆਂ ਸ਼ਰਤਾ ਜੀ ਇਹ ਤਾਂ ਮੈਂ ਇਸ ਗੱਲ ਦਾ ਮੈਹਿਕਮੇ ਨੂੰ ਪਤਾ ਹੈ ਜੀ ਕਿੰਨੇ ਸ਼ਰਤਾਂ ਦੇ ਉਹਨਾਂ ਨੇ ਟੈਂਡਰ ਦਿੱਤਾ ਤੇ ਤੇਰੇ ਠੇਕੇਦਾਰ ਕਿਉਂ ਨਹੀਂ ਉਹਨ ਪੂਰੀਆਂ ਕਰ ਰਿਹਾ ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰ ਰਿਹਾ ਪੈ ਰਿਹਾ ਕਿਸਾਨ ਵੀਰਾਂ ਨੂੰ ਆੜਤੀਆਂ ਵੀਰਾਂ ਨੂੰ ਤੇ ਮਜ਼ਦੂਰ ਮਜ਼ਦੂਰਾਂ ਨੂੰ ਪੇਮੈਂਟਾਂ ਨਹੀਂ ਪੈ ਰਹੀਆਂ ਕਿਸਾਨ ਬਹੁਤ ਪਰੇਸ਼ਾਨ ਹੈ ਖਰੀਦਾਂ ਨਹੀਂ ਗਾਂ ਪੈ ਰਹੀਆਂ ਜਿਥੋਂ ਸਾਰਾ ਕਿਸਾਨ ਦਾ ਸਾਰੇ ਬਾਜ਼ਾਰ ਦਾ ਸਾਰੇ ਸਮਾਜ ਦਾ ਕੰਮ ਚੱਲ ਰਿਹਾ ਉਹ ਸਾਰਾ ਕੰਮ ਹੀ ਠੱਪ ਪਿਆ ਇਹਦੇ ਕਰਕੇ ਬਹੁਤ ਵੱਡਾ ਇਲਾਕੇ ਵਿੱਚ ਮੰਡੀ ਦੇ ਵਿੱਚ ਸਾਰਿਆਂ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਤੇ ਸਰਕਾਰ ਨੂੰ ਸਾਡੀ ਬੇਨਤੀ ਆ ਜਲਦੀ ਤੋਂ ਜਲਦੀ ਇਹ ਕੰਮ ਨੂੰ ਸਭੂਤਰੀ ਢੰਗ ਨਾਲ ਚਲਾਇਆ ਜਾਵੇ ਮਸਲਾ ਇਹ ਆ ਜੀ ਟੈਂਡਰ ਕਾਰ ਜਿਹੜੇ ਆ ਜੀ ਸਾਨੂੰ ਪ੍ਰੋਬਲਮ ਇਹ ਦੇ ਰਹੇ ਆ ਵੀ ਟੈਂਡਰ ਉਹਨਾਂ ਨੇ ਲਏ ਆ ਤੇ ਕਹਿੰਦੇ ਨੇ ਵੀ ਮਾਲ ਆੜਤੀ ਇੱਥੋਂ ਸਾਨੂੰ ਗੱਡੀਆਂ ਮਿਲਦੀਆਂ ਜੀ ਇੱਥੇ 30 ਤੋਂ 45 40 ਰੁਪਏ ਜੀ ਉਹ ਟੈਂਡਰ ਸਾਨੂੰ ਟੈਂਡਰ ਕਰ ਕਹਿੰਦੇ ਤੁਸੀਂ ਸਾਡੇ ਕੋਲ 30 ਰੁਪਏ ਲੈ ਲਓ ਤੇ ਗੱਡੀਆਂ ਆਪਣੇ ਕੋਲੋਂ ਲਾਓ ਤੇ ਸਾਨੂੰ 20 ਰੁਪਏ ਹੱਥੋਂ ਪੈਂਦੇ ਆ ਜੀ ਤੇ ਅਸੀਂ ਕਿਤਰਾ ਢੋਈਓ ਨਾ ਟੈਂਡਰ ਲੈ ਸਾਡਾ ਮਾਲ ਟੋਣ ਸਾਡੀ ਕੋਈ ਲੜਾਈ ਕਿਸੇ ਨਾਲ ਨਹੀਂ ਪੈਸੇ ਵੀ ਨਹੀਂ ਮਿਲਦੇ ਤੇ ਪੈਸੇ ਸਾਨੂੰ ਮੁੜ ਕੇ ਮਿਲਦੇ ਨਹੀਂ ਜੀ ਟੈਂਡਰ ਕਰ ਕੋਲ ਤੇ ਅਸੀਂ ਢੋ ਵੀ ਦਈਏ ਤੇ ਸਾਨੂੰ ਪੈਸਾ 1 ਰੁਪਿਆ ਵੀ ਨਹੀਂ ਮਿਲਦਾ ਜੀ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੈ ਜੀ ਜਿਹੜੇ ਸੰਬੰਧ ਦੇ ਅਧਿਕਾਰੀ ਨੇ ਇਹਦੇ ਨਾਲ ਹਾਂਜੀ ਉਹਨਾਂ ਨਾਲ ਹੋਈ ਗੱਲ ਇਸ ਮਸਲੇ ਸਾਡੇ ਵੱਲ ਜਿਹੜਾ ਵੀ ਅਫਸਰ ਆਇਆ ਜੀ ਉਹ ਸਾਡੇ ਤੇ ਦਬਾਅ ਪਾਉਂਦਾ ਜੀ ਆੜਤੀਆਂ ਦੇ ਟੈਂਡਰ ਕਾਰ ਨੂੰ ਕਿਸੇ ਨੇ ਅਜੇ ਤੱਕ ਫਿੱਟੇ ਮੂੰਹ ਤੱਕ ਨਹੀਂ ਕਿਹਾ ਜੀ ਠੇਕੇਦਾਰੇ ਨਹੀਂ ਪਹੁੰਚ ਆਲਾ ਵੀ ਉਹ ਉਹ ਆਪਣੀ ਮਰਮੱਗੀ ਕਰੀ ਜਾ ਰਿਹਾ ਕਰੀ ਜਾ ਰਿਹਾ ਜੀ ਅਜੇ ਤੱਕ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ ਸਿਰਫ ਸਾਨੂੰ ਇੱਕੋ ਹੀ ਦਬਾਵਾ ਜੀ ਤੁਸੀਂ ਮਾਲ ਸ਼ੁਰੂ ਕਰਾਓ ਨਹੀਂ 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 ਮੈਂ ਨਾ ਜੀ ਸਿਆਸੀ ਦਾ ਸਾਲ ਮਹਿਕਮੇ ਦਾ ਜੀ ਮਹਿਕਮੇ ਦੇ ਅਫਸਰ ਸਾਨੂੰ ਕਹਿੰਦੇ ਜੀ ਸਿਆਸੀ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਮਹਿਕਮੇ ਦੀ ਮਿਲੀ ਭੁਗਤ ਮਹਿਕਮੇ ਦੀ ਮਿਲੀ ਭੁਗਤ ਨਾਲ ਟੈਂਡਰ ਲੈ ਕੇ ਜੀ ਲੈ ਕੇ ਤੇ ਆਂਦੇ ਨੇ ਵੀ ਆੜਤੀ ਮਾਲ ਢੋਣ ਹਸਤੇ ਪੈਸੇ ਹੱਥੋਂ ਦੇਣ ਗੱਡੀਆਂ ਵਾਲਿਆਂ ਨੂੰ ਜਿਹਦੇ ਵਿੱਚ ਸਾਡੇ 15 ਤੋਂ 20 ਰੁਪਏ ਆਪਣੇ ਪੈਂਦੇ ਆ ਤੇ ਅਸੀਂ ਕਿਹਾ ਵੀ ਤੁਸੀਂ ਟੈਂਡਰ ਲਏ ਆ ਤੇ ਤੁਸੀਂ ਮਾਲ ਢੋਵੋ ਅਸੀਂ ਤੁਹਾਡਾ ਕੰਮ ਕਿਉਂ ਕਰੀਏ ਪਹਿਲੀ ਗੱਲ ਤੇ ਦੂਜੀ ਗੱਲ ਅਸੀਂ ਪੈਸੇ ਪਾਈਏ ਜੀ ਸਾਨੂੰ ਕੀ ਦੱਸਿਆ ਜੀ ਅਸੀਂ ਤਾਂ ਟੈਂਡਰ ਟੈਂਡਰ ਲਏ ਸਾਡਾ ਮਾਲ ਚੁੱਕਣਾ ਹੀ ਤੇਨੂੰ ਤਿਆਰ ਆ ਜੀ ਤੁਸੀਂ ਅਲਟੀਮੇਟਮ ਵੀ ਕੋ ਦਿੱਤਾ ਭੇਨੀ ਤੱਕ ਨਹੀਂ ਚੁਕਾਇਆ ਜਾਂਦਾ ਤੇ ਫਿਰ ਆਲਾ ਕੋਈ ਐਕਸ਼ਨ ਹੋ ਚੁਣੀਆਂ ਨਾਲੋਂ ਅਸੀਂ ਤੇ ਹੜਤਾਲ ਤੇ ਬੈਠੇ ਆ ਜੀ ਬਿਲਕੁਲ ਅੱਛਾ ਹੁਣ ਤਾਂ ਅੱਡੀ ਹੜਤਾਲ ਚੱਲ ਹੜਤਾਲ ਆ ਜੀ ਬਿਲਕੁਲ ਹੜਤਾਲ ਆ ਜੀ ਸਾਰੇ ਅਸੀਂ ਇਕੱਠੇ ਆੜਤੀਆਂ ਜੀ ਇੱਕ ਹੋਏ ਆ ਜੀ ਅਸੀਂ ਕਿ ਟੈਂਡਰਕਾਰਾਂ ਨੇ ਟੈਂਡਰ ਲਿਆ ਤੇ ਮਾਲ ਚੁੱਕਣ ਸਾਡਾ ਅਸੀਂ ਆਪ ਨਹੀਂ ਮਾਲ ਅਸੀਂ ਮਾਲ ਆਪ ਨਹੀਂ ਢੋਵਾਂਗੇ ਜੀ ਮਹਿਕਮੇ ਵੇਅਰਹਾਊਸ ਦੀ ਤੁਹਾਨੂੰ ਗੱਲ ਦੱਸ ਰਿਹਾ ਵੀ 8 ਰੁਪਏ ਸਾਨੂੰ ਕਿਰਾਇਆ ਆਂਦਾ 13 ਰੁਪਏ ਨੂੰ ਮਿਲਣਾ ਆ ਅਗਲੇ ਬੰਨੇ 2 4 ਰੁਪਏ ਕਿਵੈਂਟਲ ਦੇ ਅਸੀਂ ਦਈਏ ਡਾਲਾ ਨਾਲ ਪਰਖੀ ਵਾਲੇ ਨੂੰ ਅਸੀਂ ਦਈਏ ਉੱਥੇ ਸਾਨੂੰ 8-10 ਰੁਪਏ ਕੋਲੋਂ ਪੈ ਰਹੇ ਆ ਜੀ ਤੇ ਜਿਹੜੀ ਕੰਡੇ ਦੀ ਛਾੜ ਹੈ ਉਹ ਵੀ ਸਾਨੂੰ ਪੈਣੀ ਆ ਮਤਲਬ ਆੜਤੀ ਸਰ ਬਨੇ ਪੀਸਿਆ ਜਾ ਰਿਹਾ ਜੀ ਕਿਸਾਨ ਸਾਨੂੰ ਰੋਜ਼ ਪੁੱਛਦੇ ਆ ਵੀ ਸਾਡਾ ਕਿੰਨੇ ਦਿਨਾਂ ਦਾ ਮਾਲ ਆ ਗਿਆ ਸਾਡੀ ਖਰੀਦ ਨਹੀਂ ਪਈ ਸਾਡੀ ਖਰੀਦ ਪਾਈ ਆ ਇਨਸਪਾਇਟ ਸਾਡੇ ਖਾਤੇ ਪੈਸਾ ਕੋਈ ਨਹੀਂ ਆਇਆ ਕੋ ਕਿਸਾਨਾਂ ਨਾਲ ਪੇਮੈਂਟ ਹੋਣੀ ਆ ਡੀਐਮਾ ਸਾਹਿਬ ਆ ਕੇ ਆਂਦੇ ਆ ਵੀ ਉਥੇ ਐਕਸ਼ਨ ਲਿਆ ਜਾ ਵੀ ਇੰਨੇ ਆੜਤੀ ਕਿੰਨੇ ਜੀ ਕਿਸਾਨ ਖਰਾਬ ਹੋ ਰਹੇ ਨੇ ਅਸੀਂ ਰੋਜ਼ ਦੀ ਰੋਜ਼ ਅਹੀਂ ਇਥੇ ਹਹਾਕਾਰ ਮੱਚੀ ਪਈ ਆ ਜੱਟਾਂ ਦੀ ਪੇਮੈਂਟ ਨਹੀਂ ਕਿਸਾਨਾਂ ਦੀ ਪੈਣੀ ਮੁੜ ਕੇ ਧਰਨੇ ਲੱਗਣੇ ਆ ਫਿਰ ਇਹਨਾਂ ਗੱਲ ਕਹਿਣੀ ਆ ਵੀ ਆੜਤੀਆਂ ਨੇ ਔਰ ਵੇਖੋ ਅਹੀਂ ਬੜੇ ਚਿਰ ਦੀ ਲੁੱਟ ਕਰਾਉਂਦੇ ਆ ਐਰ ਕੀ ਸਾਡਾ ਇੱਕ ਆ ਜਾਂਦੇ ਟੈਂਡਰ ਦਿਖਾੜਾ ਆ ਕੇ ਸਾਡੇ ਨਾਲ ਗੱਲ ਕਰੇ ਗੱਲ ਇਹੋ ਹੀ ਆ ਵੀ ਮਾਲ ਚੁੱਕੇ ਜਿਉਂਨੇ ਟੈਂਡਰ ਲਿਆ ਤੇ ਮਾਲ ਚੁੱਕੇ ਸਾਡੇ ਕੋ ਕੋਈ ਗੱਡੀ ਨਹੀਂ ਗਈ ਮਾਲ ਆਪਣਾ ਲਦਾਏ ਤੇ ਚੁ ਇਥੋਂ ਮਾਲ ਲਾ ਕੇ ਦੇਵਾਂਗੇ ਇਥੋਂ ਦੀ ਜ਼ਿੰਮੇਵਾਰੀ ਆ ਅੱਗੇ ਉਹ ਕੀ ਕਰਦਾ ਅਸੀਂ ਕਿਹੇ ਚੀਜ਼ ਦੀ ਆਡੀ ਜ਼ਿੰਮੇਵਾਰੀ ਨਹੀਂ